ਬੋਲੀਏ ਸਤਿਗੁਰ ਕਬੀਰ ਮਹਾਰਾਜ ਕੀ ਜੈ। ਧੰਨ ਕਬੀਰ, ਜੈ ਕਬੀਰ। ਜਿਵੇਂ ਕਿ ਅਸੀਂ ਸਾਰੇ ਲੋਕ ਜਾਣਦੇ ਹੀ ਹਾਂ ਕਿ ਗੁਰੂਆਂ ਪੀਰਾਂ ਦੇ ਜਿਹੜੇ ਤਿਉਹਾਰ ਹੈ, ਜਿਹੜੇ ਉਹਨਾਂ ਦੇ ਉਤਸਵ ਹੈ, ਉਹ ਹਰ ਸਾਲ ਮਨਾਏ ਜਾਂਦੇ ਨੇ, ਹਰ ਸ਼ਹਿਰ 'ਚ, ਹਰ ਅ, ਕੌਮ ਦੇ ਵਿੱਚ ਮਨਾਏ ਜਾਂਦੇ ਨੇ। ਇਸੇ ਤਰ੍ਹਾਂ ਹੀ ਕਿ ਸਾਡੀ ਭਗਤ ਬਰਾਦਰੀ ਜਿਹੜੀ ਹੈ, ਉਹ ਜਿਹਦੀ ਬਹੁਤਾਤ ਜਿਹੜੀ ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਪਠਾਨਕੋਟ, ਜਲੰਧਰ ਤੇ ਲੁਧਿਆਣਾ ਦੇ ਵਿੱਚ ਹੈ। ਜਲੰਧਰ ਸ਼ਹਿਰ ਦੇ ਵਿੱਚ ਭਾਰਗੋ ਕੈਂਪ ਤੋਂ ਸਾਡਾ ਮੁੱਖ ਮੰਦਿਰ ਹੈ ਜਿਹੜਾ, ਉੱਥੋਂ ਸਤਿਗੁਰ ਕਬੀਰ ਮਹਾਰਾਜ ਦੀ ਜਿਹੜੀ ਹੈ ਅ, ਛੇ ਸੌ ਸਤਾਈਵਾਂ ਪ੍ਰਕਾਸ਼ ਉਤਸਵ ਜਿਹੜਾ ਮਨਾਇਆ ਜਾ ਰਿਹਾ ਔਰ ਉਹਦੀ ਸ਼ੋਭਾ ਯਾਤਰਾ ਜਿਹੜੀ ਹੈ। ਪਹਿਲਾਂ ਤੇ ਮੈਂ ਸਾਰੀ ਕਬੀਰ ਅ, ਨਾਮਲੇਵਾ ਜਿੰਨੀ ਸੰਗਤ ਹੈ, ਉਹਨਾਂ ਨੂੰ ਇਸ ਸ਼ੁਭ ਦਿਵਸ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਵਾਂ। ਤੇ ਦੂਸਰਾ ਮੈਂ ਇਹ ਵੀ ਅ, ਜ਼ਰੂਰ ਦੱਸਣਾ ਚਾਹਾਂਗਾ ਕਿ ਛੇ ਸੌ ਸਤਾਈਵਾਂ ਪ੍ਰਕਾਸ਼ ਉਤਸਵ ਜਿਹੜਾ, ਇਹਦਾ ਨਗਰ ਕੀਰਤਨ ਜਿਹੜਾ ਉਹ ਭਾਰਗੋ ਕੈਂਪ ਮੁੱਖ ਮੰਦਿਰ ਤੋਂ ਅ, ਦਸ ਜੂਨ ਨੂੰ ਦੁਪਹਿਰੀ ਤਿੰਨ ਵਜੇ ਸ਼ੁਰੂ ਹੋਏਗਾ ਔਰ ਸ਼ਹਿਰ ਸਾਰੇ ਦੀ ਜੋਤੀ ਚੌਂਕ ਤੋਂ ਲੈ ਕੇ ਬਸਤੀਆਂ ਅੱਡੇ ਔਰ ਫੁੱਟਬਾਲ ਚੌਂਕ ਤੋਂ ਅਮ, ਜਿਹੜਾ ਮਸੰਦ ਚੌਂਕ ਹੋ ਗਿਆ, ਉਧਰੋਂ ਘੁੰਮ ਘੁਮਾ ਕੇ ਤੇ ਫਿਰ ਜਿਹੜੀ ਮਾਡਲ ਹਾਊਸ ਰੋਡ ਦੇ ਉੱਤੋਂ ਉਹ ਭਾਰਗੋ ਕੈਂਪ ਦੇ ਵਿੱਚ ਹੀ ਜਾ ਕੇ ਉਹਦਾ ਸਮਾਪਨ ਹੋਏਗਾ, ਰਵਿਦਾਸ ਚੌਂਕ ਤੋਂ ਲੱਗ ਲੱਗ ਕੇ। ਤੋ ਸੋ ਉਸ ਤੋਂ ਅੱਗੇ ਕਿ ਗਿਆਰਾਂ ਜੂਨ ਨੂੰ ਜਿਹੜਾ ਹੈ, ਉਹ ਪ੍ਰਕਾਸ਼ ਉਤਸਵ ਮੇਨ ਜਿਹੜਾ ਉਹ ਮਨਾਇਆ ਜਾਣਾ, ਅ, ਰਾਜ ਪੱਧਰੀ ਜਿਹੜਾ ਪ੍ਰੋਗਰਾਮ ਹੈ ਉਹ ਇਸ ਵਾਰ ਅ, ਜਿਹੜਾ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਦੀ ਅ, ਜਿਹੜੀ ਹੈ ਰਿਕੁਐਸਟ ਮੰਨ ਕੇ ਜਿਹੜਾ ਰਾਜ ਪੱਧਰੀ ਪ੍ਰੋਗਰਾਮ ਹੈ ਉਹ ਇਸ ਵਾਰ ਜਲੰਧਰ ਸ਼ਹਿਰ ਨੂੰ ਦਿੱਤਾ ਹੈ। ਤੇ ਉਹ ਜਿਹੜਾ ਰਾਜ ਪੱਧਰੀ ਪ੍ਰੋਗਰਾਮ ਹੈ ਸਤਿਗੁਰ ਕਬੀਰ ਮਹਾਰਾਜ ਦਾ, ਉਹ ਭਾਰਗੋ ਕੈਂਪ ਮੁੱਖ ਮੰਦਿਰ ਦੇ ਵਿੱਚ ਮਨਾਇਆ ਜਾਏਗਾ। ਸੋ ਸਾਰੀ ਕਬੀਰ ਨਾਮਲੇਵਾ ਸੰਗਤ ਜਿਹੜੀ ਹੈ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਬੀਰ ਸਾਹਿਬ ਦਾ ਛੇ ਸੌ ਸਤਾਈਵਾਂ ਜਿਹੜਾ ਪ੍ਰਕਾਸ਼ ਉਤਸਵ ਹੈ, ਉਹਦੇ ਉੱਤੇ ਉੱਤੇ ਵੱਧ ਚੜ੍ਹ ਕੇ ਆਪ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਆਪਣੇ ਦੋਸਤਾਂ ਮਿੱਤਰਾਂ ਨੂੰ, ਪੜੋਸੀਆਂ ਨੂੰ ਲੈ ਕੇ ਆਓ, ਤਾਂ ਕਿ ਲੋਕਾਂ ਨੂੰ ਕਬੀਰ ਸਾਹਿਬ ਦੀ ਬਾਣੀ ਨਾਲ ਜੋੜਿਆ ਜਾ ਸਕੇ। ਉਹਨਾਂ ਦੇ ਜਿਹੜੇ ਉਹਨਾਂ ਦੇ ਵਿਚਾਰ ਹੈ, ਉਹਨਾਂ ਦੀ ਜਿਹੜੀ ਸੋਚ ਹੈ, ਉਹਦੇ ਤੋਂ ਕਬੀਰ ਸਾਹਿਬ ਦੀ ਜਿਹੜੀ ਹੈ ਅ, ਸੋਚ ਜਿਹੜੀ ਹੈ, ਖਾਸ ਕਰਕੇ ਅ, ਉਹਦੇ ਥਾਟਸ ਜਿਹੜੇ ਸੀ ਉਹਨਾਂ ਦੇ ਕਬੀਰ ਸਾਹਿਬ ਦੇ, ਤੁਸੀਂ ਦੋਹਿਆਂ ਦੇ ਵਿੱਚ ਬਹੁਤ ਕੁਝ ਸੁਣਦੇ ਹੋ, ਉਹਦੇ ਤੋਂ ਪਬਲਿਕ ਆਮ ਜਿਹੜੀ ਜਾਣੂ ਹੋਏ ਤੇ ਰੱਬ ਦੇ ਨਾਂ ਨਾਲ ਜੁੜਿਆ ਜਾਏ। ਤੋ ਸੋ ਮੇਰੀ ਬਾਰੰਬਾਰ ਇੱਕੋ ਹੀ ਬੇਨਤੀ ਹੈ ਕਿ ਦਸ ਜੂਨ ਨੂੰ ਅ, ਦੁਪਹਿਰੀ ਤਿੰਨ ਵਜੇ ਮੁੱਖ ਮੰਦਿਰ ਭਾਰਗੋ ਕੈਂਪ ਤੋਂ ਜਿਹੜੀ ਸ਼ੋਭਾ ਯਾਤਰਾ ਨਿਕਲੇਗੀ, ਉਹਦੇ ਵਿੱਚ ਵੱਧ ਵੱਧ ਚੜ੍ਹ ਕੇ ਹਿੱਸਾ ਲਵੋ, ਉਹਦੇ 'ਚ ਝਾਕੀਆਂ ਵੀ ਲੈ ਕੇ ਆਓ, ਆਪ ਵੀ ਲੰਗਰ ਵੀ ਲਗਾਓ, ਛਬੀਲਾਂ ਵੀ ਲਗਾਓ ਔਰ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਉਹਦੇ ਸਹਿਯੋਗ ਤੋਂ ਬਿਨਾਂ ਇਹ ਕੁਝ ਵੀ ਅ, ਮੁਮਕਿਨ ਨਹੀਂ ਹੋ ਸਕਦਾ। ਸੋ ਰਾਜ ਪੱਧਰੀ ਪ੍ਰੋਗਰਾਮ ਜਿਹੜਾ ਅਗਲੇ ਦਿਨ ਹੈ, ਉਹ 'ਚ ਦੇਖੋ ਅ, ਸ਼੍ਰੀ ਭਗਵੰਤ ਮਾਨ ਜੀ ਆਪ ਆਉਣ, ਕੈਬਨਿਟ ਮੰਤਰੀ ਸਾਹਿਬ ਤੇ ਉੱਥੇ ਪਹੁੰਚਣਗੇ ਮਹਿੰਦਰ ਭਗਤ ਜੀ। ਤੋ ਸੋ ਤੁਹਾਨੂੰ ਬਹੁਤ ਬਹੁਤ ਧੰਨਵਾਦ। ਮੈਂ DOABA NEWS ਦੇ ਇਹ ਮਾਧਿਅਮ ਦੇ ਨਾਲ ਤੁਹਾਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਇਸ ਦਿਨ ਵੱਧ ਚੜ੍ਹ ਕੇ ਤੁਸੀਂ ਅ, ਆਪਣੇ ਸੰਗਤ ਦੇ ਨਾਲ ਤੁਸੀਂ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਵੋ ਔਰ ਦਸ ਜੂਨ ਨੂੰ ਖਾਸ ਕਰਕੇ, ਔਰ ਅਗਲੇ ਦਿਨ ਜਿਹੜਾ ਰਾਜ ਪੱਧਰੀ ਪ੍ਰੋਗਰਾਮ ਹੈ ਉਹਦੇ ਵਿੱਚ ਮੁੱਖ ਮੰਦਰ ਭਾਰਗੋ ਕੈਂਪ ਦੇ ਵਿੱਚ ਆਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।